ਦੋਸਤੋ, ਇਸ ਵਕਤ ਆਪਣੇ ਨਾਲ doctor Ravinder Singh, director live stock, ਪਸ਼ੂ ਪਾਲਣ, ਗੁਰੂ ਅੰਗਦ ਦੇਵ ਯੂਨੀਵਰਸਿਟੀ ਗੜਵਾਸੂ, ਜਿਸ ਨੂੰ ਨਿਕਨੇਮ ਕਿਹਾ ਜਾਂਦਾ। ਡਾਕਟਰ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
Thank you ਜੀ।
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਕੋਲੇ ਪਸ਼ੂ ਧਨ ਖੜਾ, ਇਹ ਹੈਗੀ ਨਸਲ ਨੀਲੀ ਮੁਰਾ, ਸੌਰੀ,
ਇਹ ਮੁਰ੍ਹਾ ਨਸਲ ਹੈ ਜੀ। ਹਾਂ, ਇਹ ਮੁਰ੍ਹਾ ਨਸਲ ਆ ਅਤੇ ਪੰਜਾਬ ਦੇ ਵਿੱਚ ਦੋ ਨਸਲਾਂ ਨੇ ਮੱਝਾਂ ਦੀਆਂ ਮੁੱਖ, ਇੱਕ ਮੁਰ੍ਹਾ, ਇੱਕ ਨੀਲੀ ਰਾਵੀ।
ਉਹ ਪਰਲੀ ਸਾਈਡ ਨੀਲੀ ਰਾਵੀ।
ਹਾਂਜੀ, ਪਰਲੀ ਸਾਈਡ ਨੀਲੀ ਰਾਵੀ ਆ ਅਤੇ ਇਹ ਦੋਨਾਂ ਦਾ ਇੱਕ ਸਾਡੇ ਕੋਲ ਬਰੀਡਿੰਗ ਫਾਰਮ ਆ ਇਹ।
ਹਾਂ,
ਅਤੇ ਬਰੀਡਿੰਗ ਫਾਰਮ ਦਾ ਮਤਲਬ ਹੁੰਦਾ ਅਸੀਂ ਨਸਲ ਸੁਧਾਰ ਦਾ ਕੰਮ ਕਰਦੇ ਹਾਂ ਦੋਨਾਂ।
ਅੱਛਾ ਜੀ, ਇਹਨਾਂ ਦਾ ਸੀਮਨ ਵਗੈਰਾ ਤੁਸੀਂ ਅੱਗੇ ਜਾਂ ਜਿਹੜੀਆਂ ਇਹਨਾਂ ਨੂੰ
ਹਾਂ, ਹਾਂਜੀ, ਮਤਲਬ ਵਧੀਆ ਮੱਝਾਂ ਦੀ ਰਿਕਾਰਡਿੰਗ ਕਰਨੀ ਆ ਦੁੱਧ ਦੀ ਡੇਲੀ ਦਾ, ਜਿਹੜੀ ਮੱਝ ਦੁੱਧ ਵੱਧ ਦਿੰਦੀ ਆ ਅਤੇ ਉਹਦਾ ਜਿਹੜਾ ਕੱਟਾ ਵਾ ਉਹ ਅਗਲੀ ਪੀੜ੍ਹੀ ਲਈ ਯੂਜ਼ ਕਰਨਾ, ਅਤੇ ਜਿਹੜੀ ਉਹ ਦੁੱਧ ਵੱਧ ਦਿੰਦੀ ਆ ਉਹਨੂੰ ਕਿਸੇ ਵਧੀਆ ਸਾਨ੍ਹ ਦਾ ਟੀਕਾ ਲਾ ਕੇ ਕੱਟਾ ਪੈਦਾ ਕਰਨਾ, ਅੱਛੀ ਬਰੀਡ ਵੱਲ ਵਧਾਉਣਾ।
ਹਾਂ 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 ਅੱਛਾ ਜੀ, ਅੱਛੀ ਬਰੀਡ ਵੱਲ ਵਧਾਉਣਾ
ਜਿਹੜੇ ਸਾਨ੍ਹ ਪੈਦਾ ਹੋ ਜਾਂਦੇ ਆ ਉਹਨਾਂ ਦਾ ਸੀਮਨ ਨੂੰ ਗਾਹਾਂ ਉਹਨਾਂ ਦੀਆਂ ਧੀਆਂ 'ਚ ਕਿੰਨਾ ਦੁੱਧ ਆਉਂਦਾ, ਇਹ ਰਿਕਾਰਡਿੰਗ ਕਰਨੀ।
ਜਾਂ ਕੋਈ ਖਾਸ ਬਿਮਾਰੀ ਆ ਉਹਨੂੰ ਕੰਟਰੋਲ ਕਰਕੇ ਨਸਲ ਸੁਧਾਰ, ਹੈ ਨਾ
ਇਸ ਹਾਂ, ਨਸਲ ਸੁਧਾਰ ਦਾ ਮਤਲਬ ਪ੍ਰੋਡਕਸ਼ਨ ਵਧਾਉਣ ਦਾ ਸਾਡਾ ਮੇਨ ਟਾਰਗੇਟ ਹੁੰਦਾ ਵਾ। ਅਤੇ ਉਹਦੇ ਵਿੱਚ ਪ੍ਰੋਜਨੀ ਟੈਸਟਿੰਗ ਪ੍ਰੋਗਰਾਮ ਵਧੀਆ, ਜਿਹੜੀ ਉਹਦੀਆਂ ਕੱਟੀਆਂ ਨੇ ਜਿਹੜੇ ਸਾਨ੍ਹ ਦੀਆਂ ਦੁੱਧ ਵੱਧ ਦਿੰਦੀਆਂ ਨੇ, ਉਹ ਸਾਨ੍ਹ ਦਾ ਜਿਹੜਾ ਟੀਕਾ ਵਾ ਉਹ ਨਸਲ ਸੁਧਾਰਨ ਦਾ ਉਹੀ ਜ਼ਰੀਆ ਬਣਦਾ ਵਾ ਸਾਰੀ ਦੁਨੀਆ 'ਚ ਜਿਹੜੀ।
ਜੀ। ਹਾਂ ਹਾਂ, ਬਹੁਤ ਵਾਜਬ ਰੇਟ 'ਤੇ ਯੂਨੀਵਰਸਿਟੀ ਇਹ ਫਿਰ ਸੀਮਨ ਦੇ ਸਟ੍ਰਿਪਸ ਦਿੰਦੀ ਹੈ ਨਾ।
ਹਾਂਜੀ, ਅਸੀਂ ਜਿਹੜੇ ਸੀਮਨ ਆ ਉਹ ਸਾਡਾ ਮੱਝਾਂ ਦੇ ਵਿੱਚ 50 ਕੁ ਰੁਪਈਏ ਦਾ ਸਟਰਾ ਵਾ, ਗਾਵਾਂ ਦੇ ਵਿੱਚ 20 ਅਤੇ 30 ਰੁਪਈਏ ਦਾ।
ਹਾਂ ਹਾਂ, ਮਾਰਕੀਟ 'ਚ ਤਾਂ ਬਹੁਤ ਮਹਿੰਗਾ ਪੈਂਦਾ ਇਹ
ਹਾਂਜੀ, ਜਿਹੜਾ ਪ੍ਰੋਜਨੀ ਟੈਸਟ ਬੁੱਲ ਡਿਕਲੇਅਰ ਹੋ ਜਾਂਦਾ ਉਹਦੇ ਵਿੱਚ 100 ਰੁਪਈਏ ਦਾ ਅਸੀਂ ਸਟਰਾ ਦਿੰਦੇ ਹਾਂ।
ਜੀ। ਅੱਛਾ ਡਾਕਟਰ ਸਾਹਿਬ, ਗਰੇਵਾਲ ਸਾਹਿਬ, ਜਿਸ ਤਰ੍ਹਾਂ ਕੁਝ ਪ੍ਰੋਬਲਮਸ ਨੇ ਮੱਝਾਂ ਦੇ ਬਾਰੇ, ਮੈਂ ਇੱਕ ਵਾਰ ਡਾਕਟਰ ਕਮਲਜੀਤ ਸਿੰਘ ਹੋਰਾਂ ਨੂੰ ਵੀ ਪੁੱਛਿਆ ਸੀਗਾ, ਕੈਪਟਨ ਕਮਲਜੀਤ ਸਿੰਘ ਹੋਰਾਂ ਨੂੰ, ਜਦੋਂ ਉਹਨਾਂ ਕੋਲ ਸਹਿਕਾਰਤਾ ਸੀਗਾ। ਮੱਝਾਂ 'ਚ ਅਕਸਰ ਇਹ ਪ੍ਰੋਬਲਮ ਵੇਖੀ ਗਈ ਆ ਕਿ ਕਟਰੂ ਵਗੈਰਾ ਮਰ ਜਾਂਦੇ ਆ ਮਲੱਪ ਜਾਂ ਹੋਰ ਕਾਰਨਾਂ ਕਰਕੇ, ਬੇਗੌਰੀ ਕਰਕੇ। ਫਿਰ ਮੱਝਾਂ ਨੂੰ ਆਕਸੀਟੋਸ਼ਨ ਟੀਕੇ ਲਾਉਣ ਦਾ ਇੱਕ ਕੁਰਹਿਤ ਜਾਂ ਮਾੜਾ ਟ੍ਰੈਂਡ ਕਹਿ ਲਈਏ ਪੈ ਰਿਹਾ। ਉਹ ਕੀ ਕਾਰਨ ਬਣਦੇ ਨੇ ਉਹ ਦੁੱਧ ਲਾਉਣ ਵਾਲੇ ਟੀਕਿਆਂ ਤੋਂ? ਇਸ ਹੁਣ ਤਾਂ ਵੈਸੇ ਬੈਨ ਹੈ, ਵੀ ਕਿਵੇਂ ਉਹ ਤੋਂ ਬਚਿਆ ਜਾ?
ਉਹ ਦੁੱਧ ਲਾਉਣ ਵਾਲਾ ਟੀਕਾ ਬੈਨ ਆ ਜੀ, ਉਹਦਾ ਕੋਈ ਹੁਣ ਰੋਲ ਨਹੀਂ ਹੈਗਾ,
ਨੁਕਸਾਨਦੇਹ ਹੈ, ਮਤਲਬ ਪਸ਼ੂ ਵੀ ਐਡਿਕਟ ਹੋ ਜਾਂਦਾ ਉਹਦੇ ਨਾਲ ਜਿਹੜੇ ਲਾਉਂਦੇ ਆ।
ਹੁਣ ਉਹ ਬੈਨ ਆ ਜੀ।
ਹਾਂ, ਉਹ ਚੀਜ਼ ਹੈ ਨਹੀਂ। ਤੇ ਦੂਸਰੀ ਕਿਹੜੀ ਨਸਲ ਡਾਕਟਰ ਸਾਹਿਬ ਆ ਜਿਹੜੀ ਤੁਸੀਂ ਦੱਸ ਰਹੇ ਹੋ, ਉਹ ਆਪਣਾ ਨੀਲੀ ਰਾਵੀ?
ਇਹ ਨੀਲੀ ਰਾਵੀ ਆ ਜੀ। ਇਹ ਨੀਲੀ ਰਾਵੀ ਪੰਜਾਬ ਅਤੇ ਪਾਕਿਸਤਾਨ ਦੀ ਬਰੀਡ ਆ ਅਤੇ ਆਪਣੇ ਪਾਕਿਸਤਾਨ ਵਾਲਾ ਪੰਜਾਬ ਅਤੇ ਇੱਧਰਲੇ ਪੰਜਾਬ ਦੀ ਬਰੀਡ ਆ।
ਅੱਛਾ ਅੱਛਾ, ਹਾਂ
ਇਹਦਾ ਵੀ ਬਹੁਤ ਵਧੀਆ ਰਿਕਾਰਡ ਆ ਅਤੇ ਬਹੁਤ ਵਧੀਆ ਦੁੱਧ ਦੇਣ ਵਾਲੀ ਬਰੀਡ ਆ ਅਤੇ ਪੰਜਾਬ ਦੇ ਵਿੱਚ ਕਾਫੀ ਇਸ ਬਰੀਡ ਲਈ ਉਤਸ਼ਾਹ ਪਾਇਆ ਜਾਂਦਾ ਅਤੇ ਵਧੀਆ ਲੋਕ ਕੰਮ ਕਰ ਰਹੇ ਆ ਇਹਦੇ 'ਤੇ।
ਹਾਂ ਹਾਂ ਜੀ।
ਅਸੀਂ ਇਹਦਾ ਸੀਮਨ ਆ ਜਿਹੜਾ ਉਹ ਵੀ ਦਿੰਦੇ ਹਾਂ।
ਅੱਛਾ, ਤੇ ਕੁਆਲਿਟੀ ਵਾਈਜ਼ ਦੋਨੇ ਪੈਰਲਲ ਨੇ ਜਾਂ?
ਇਸ ਤੋਂ ਬਿਨਾਂ ਪੰਜਾਬ ਪੈਰਲਲ ਨਹੀਂ, ਪੈਰਲਲ ਨਹੀਂ। ਇਸ ਤੋਂ ਇਲਾਵਾ CIRB Nabha ਸੈਂਟਰ ਆ ਜਿਹੜਾ ਸੈਂਟਰ ਗੌਰਮੈਂਟ ICAR ਦਾ, ਹਾਂਜੀ, ਬੀੜ 'ਚ, ਉੱਥੇ ਵੀ ਸੀ ਨੀਲੀ ਰਾਵੀ ਦਾ ਕੰਮ ਹੁੰਦਾ, ਉਹ ਵੀ ਸੀਮਨ ਵੇਚਦੇ ਆ।
ਅੱਛਾ, ਹਾਂ, ਬੀੜ 'ਚ ਬਣਿਆ ਹੋਇਆ। ਹਾਂਜੀ, ਜਿਸ ਤਰ੍ਹਾਂ ਉਹ ਸਾਹਮਣੇ ਝੋਟਾ ਵੇਖ ਰਹੇ ਆ, ਉਹਦੇ ਮੱਥੇ ਤੇ ਫੁੱਲ, ਚਾਰੇ ਪੈਰ ਚਿੱਟੇ, ਜਿਹੜਾ ਇੱਕ ਪੰਜਾਬ 'ਚ ਕਹਿੰਦੇ ਆ ਪੰਜ ਕਲਿਆਣੀ ਨਸਲ, ਉਹ ਕੀ ਚੀਜ਼ ਹੈ?
ਦੇਖੋ ਜੀ, ਪੰਜ ਕਲਿਆਣੀ ਸ਼ਬਦ ਨੀਲੀ ਰਾਵੀ ਲਈ ਵਰਤਣਾ ਬੜਾ ਠੀਕ ਨਹੀਂ ਹੁੰਦਾ।
ਹਾਂ ਹਾਂ,
ਪੰਜ ਕਲਿਆਣੀ ਬਹੁਤ ਨਸਲਾਂ ਦੇ ਵਿੱਚ ਇਹ ਕਰੈਕਟਰ ਆਉਂਦੇ ਆ।
ਆਉਂਦਾ ਹਾਂ, ਚਿੱਟਾ ਹੁੰਦੇ ਆ ਜਿਹੜੇ ਉਹਨਾਂ ਦੇ।
ਜਫਰਾਬਾਦੀ 'ਚ ਵੀ ਪੰਜ ਕਲਿਆਣੀ ਆ ਜਾਂਦੀ ਆ। ਅਤੇ ਇਹ ਨੀਲੀ ਰਾਵੀ ਦਾ ਜਿਹੜੇ ਬਰੀਡ, ਇਹਦੀ ਸਰੀਰ ਦੀ ਬਣਤਰ ਆ ਥੋੜ੍ਹੀ, ਇਹਦੀਆਂ ਲੱਤਾਂ ਦੀ ਲੰਬਾਈ ਥੋੜ੍ਹੀ ਘੱਟ ਹੁੰਦੀ ਆ, ਥੋੜ੍ਹੀ ਬਲਕੀ ਹੁੰਦੀ ਆ, ਭਾਰੀ ਹੁੰਦੀ ਆ ਸਰੀਰ 'ਤੇ।
ਹਾਂ ਹਾਂ, ਅੱਛਾ,
ਇਹਦੇ ਥਣ ਲੇਵਾ ਵੱਡਾ ਹੁੰਦਾ ਅਤੇ ਮੱਥਾ ਦੇ ਫੁੱਲ ਜਾਂ ਅੱਖਾਂ ਦੇ ਵਿੱਚ ਚਿੱਟੀ ਨਿਸ਼ਾਨੀ, ਉਹ ਇਸ ਬਰੀਡ ਦਾ ਕਰੈਕਟਰ ਮੰਨਿਆ ਜਾਂਦਾ।
ਹਾਂ,
ਜਿਹੜੇ ਸਿਰਫ ਪੈਰ ਪੰਜ ਚਿੱਟੇ ਦੇਖ ਕੇ ਆਪਾਂ ਬਰੀਡ ਨਹੀਂ ਕਹਿ ਸਕਦੇ, ਮੂਹਰਲੇ ਪੈਰ ਕਾਲੇ ਵੀ ਹੋ ਸਕਦੇ ਆ।
ਓਕੇ।
ਹਾਂਜੀ, ਅਤੇ ਪੂੰਛ
ਇਹ ਇਸ 'ਚ ਵੀ ਹੁੰਦੀ ਹੈ ਸਰ ਚਿੱਟਾਪਣ?
ਨਹੀਂ, ਮੁਰਾ 'ਚ ਨਹੀਂ ਆਉਂਦਾ, ਮੁਰਾ 'ਚ ਨਹੀਂ ਆਉਂਦਾ ਚਿੱਟਾਪਣ।
ਮੁਰਾ 'ਚ ਨਹੀਂ ਹੁੰਦਾ ਹੈ।
ਹਾਂਜੀ,
ਓਕੇ, ਮੁਰਾ ਨਹੀਂ ਹੁੰਦਾ। ਇਹ ਦੋਨੇ ਵਿੱਚ ਪਿਛੋਕੜ ਤਾਂ ਇਹਨਾਂ ਦਾ ਲਹਿੰਦੇ ਪੰਜਾਬ ਤੋਂ ਆਉਂਦਾ ਨਾ, ਮੁਰਾ ਤੇ ਨੀਲੀ ਰਾਵੀ ਦਾ।
ਨਹੀਂ, ਨੀਲੀ ਰਾਵੀ ਤਾਂ ਲਹਿੰਦੇ ਪੰਜਾਬ ਤੋਂ ਆਉਂਦਾ। ਜਿਹੜਾ ਇਹ ਮੁਰਾ ਵਾ, ਉਹ ਪੰਜਾਬ ਦਾ ਡਰਾਈ ਏਰੀਆ, ਕੁਛ ਸਾਊਥ ਕਹਿ ਲਓ ਵੀ ਇੱਧਰ ਰਾਜਸਥਾਨ ਦਾ ਥੋੜ੍ਹਾ ਏਰੀਆ ਅਤੇ ਹਰਿਆਣੇ ਦਾ ਏਰੀਆ, ਇਹ ਮੇਨ ਆ।
ਮੁਰਾ, ਹਾਂ। ਅੱਛਾ, ਜਿਵੇਂ ਸਾਡੇ ਫੋਕਲੋਰ 'ਚ ਮੀਆਂ ਵਾਰਿਸ ਸ਼ਾਹ ਵੀ ਲਿਖਦੇ ਨੇ ਬੂਰੀਆਂ ਮੱਝਾਂ, ਉਹ ਕੀ ਮਤਲਬ ਦੋਗਲੀਆਂ ਨਸਲ ਹੈ ਜਾਂ ਬੂਰੀ ਮੱਝਾਂ ਘਟ ਗਈਆਂ ਹੁਣ ਅੱਜ ਕੱਲ੍ਹ?
ਬੋਰੀਆਂ ਜੀ, ਇੱਕ ਹੁਣ ਰੀਸੈਂਟਲੀ ਜਿਹੜੀ National Bureau of Animal Genetic Resource Karnal, ਉਹਨਾਂ ਨੇ ਬਰੀਡ ਡਿਕਲੇਅਰ ਕੀਤੀ ਆ, ਗੋਜਰੀ ਬਰੀਡ ਦਾ ਨਾਮ ਦਿੱਤਾ ਉਹਨੂੰ।
ਕਰਨਾਲ ਵਾਲਾ ਗੋਜਰੀ, ਉਹ ਕਿਸ ਖਿੱਤੇ ਤੋਂ ਹੈ ਸਰ?
ਹਾਂਜੀ, ਉਹਦਾ ਉਹ ਆਪਣੇ ਇੱਧਰ ਪੰਜਾਬ ਥੋੜ੍ਹਾ ਜਿਹਾ ਆਹ ਕੰਢੀ ਏਰੀਆ, ਹਾਂਜੀ, ਜੰਮੂ ਦਾ ਏਰੀਆ ਅਤੇ ਇੱਥੇ ਆ, ਉਹ ਜ਼ਿਆਦਾ ਗੁੱਜਰਾਂ ਕੋਲ ਜ਼ਿਆਦਾ ਪਾਈ ਜਾਂਦੀ ਆ ਅਤੇ ਉਹ ਥੋੜ੍ਹੀ ਜਿਹੀ, ਹਾਂਜੀ, ਭੂਰੀ ਹੁੰਦੀ ਆ, ਅਲਬੀਨੋ ਨਹੀਂ ਹੁੰਦੀ ਉਹ, ਉਹਦਾ ਰੰਗ ਇਸ ਤਰ੍ਹਾਂ ਦਾ ਹੁੰਦਾ ਅਤੇ ਕੱਦ ਥੋੜ੍ਹਾ ਜਿਹਾ ਘੱਟ ਹੁੰਦਾ, ਲੇਕਿਨ ਉਹ ਗੋਜਰੀ ਬਰੀਡ ਦੀ ਗਿਣਤੀ ਬਹੁਤ ਘੱਟ ਆ ਪੰਜਾਬ ਦੇ ਵਿੱਚ।
ਉੱਤਰਾ ਕੰਢੀ ਏਰੀਆ। ਹਾਂ, ਅੱਛਾ, ਉਹਦੀ ਸਕਿਨ ਵੀ ਥੋੜ੍ਹੀ ਜਿਹੀ ਭੂਰੀ। ਹਾਂ, ਉਹਦਾ ਕੱਦ ਹਲਕਾ ਹੁੰਦਾ ਵੈਸੇ। ਅੱਛਾ, ਉਹ ਘੱਟ ਹੈ।
ਹਾਂਜੀ, ਬਹੁਤ ਘੱਟ ਆ।
ਆ ਉੱਦਾਂ ਜੈਫਰਾਬਾਦੀ ਜਾਂ ਹੋਰ ਮੜੀਆਂ ਨਸਲ।
ਉਹਦੇ ਲਈ ਸਪੈਸ਼ਲ ਕੋਈ ਐ ਨਹੀਂ ਹੈਗਾ ਵੀ ਉਹਦੇ ਲਈ ਦੁੱਧ ਜ਼ਿਆਦਾ ਹੁੰਦਾ, ਉਹ ਇੱਕ ਸੈਪਰੇਟ ਇੱਕ ਬਰੀਡ ਦਾ ਕਰੈਕਟਰ ਹੈਗਾ ਲੋ।
ਓਕੇ
ਆਪਾਂ ਨੂੰ ਕੰਸਨਟਰੇਟ ਮੁਰਾ ਨੀਲੀ ਰਾਵੀ 'ਤੇ ਕਰਨਾ ਚਾਹੀਦਾ।
ਜੀ। ਆਪ ਜਿਹੜੀਆਂ ਇੱਕ ਹੋਰ ਭਾਦਰੀ ਜਾਂ ਕਿਹੜੀ ਨਸਲ ਵੀ ਸ਼ਾਇਦ
ਉਹ ਯੂਪੀ ਦੀ ਹੈ ਜੀ, ਉਹ ਦੁੱਧ ਘੱਟ ਹੁੰਦਾ, ਉਹ 'ਚ ਫੈਟ ਜ਼ਿਆਦਾ ਹੁੰਦੀ, ਪਰ ਦੁੱਧ ਘੱਟ ਹੁੰਦਾ ਕਾਫੀ।
ਹਲਕਾ ਹੁੰਦਾ ਉਹਦਾ ਕੱਦ ਵੀ,
ਉਹ ਸਾਡੇ ਨਹੀਂ ਕਹਿ ਲਓ, ਲੋਕਾਂ ਨੂੰ ਸੋਚਣ ਦੀ ਲੋੜ ਨਹੀਂ ਹੈਗੀ ਸੋਚਣ ਦੀ।
ਪੰਜਾਬ 'ਚ ਸੂਟੇਬਲ ਨਹੀਂ। ਡਾਕਟਰ ਸਾਹਿਬ, ਤੁਸੀਂ ਮਸਰੂਫੀਅਤ ਬਹੁਤ ਹੈ, ਥੋੜ੍ਹਾ ਗਾਵਾਂ ਵੱਲ ਨੂੰ ਆਈਏ ਤਾਂ ਸਾਹੀਵਾਲ ਜਾਂ ਕਿਹੜੀਆਂ ਕਿਹੜੀਆਂ ਨਸਲਾਂ?
ਹਾਂਜੀ, ਗਾਵਾਂ ਦੇ ਵਿੱਚ ਜੀ ਪੰਜਾਬ ਦੇ ਵਿੱਚ HF ਦਾ ਜ਼ਿਆਦਾ ਚੱਲਣ ਆ ਅਤੇ ਸਾਡੇ ਕੋਲ ਬਹੁਤ ਵਧੀਆ HF ਨਸਲ ਦੀ ਗਾਂ, ਜਿਵੇਂ ਇਹ ਵੱਛੀ ਆ, 2 ਮਹੀਨੇ, 2 ਸਾਲ ਦੀ ਸੂਪੀ, ਪੂਰੇ 24 ਮਹੀਨੇ ਦੇ ਸੂਈ ਆ।
HF, ਹਾਂ, HF, ਹਾਂ ਹਾਂ, ਅੱਛਾ ਅੱਛਾ, ਇਹ ਕਿਹੜੀ ਹੈ, ਸਾਹੀਵਾਲ?
ਇਹ ਜਰਸੀ ਆ, ਇਹ ਜਰਸੀ ਆ, ਇਹਦੀ ਥੋੜ੍ਹੀ ਫੈਟ ਜ਼ਿਆਦਾ ਹੁੰਦੀ ਆ, ਇਹਦੀ 4 ਫੈਟ ਹੁੰਦੀ ਆ, ਇਹਦੀ 5 ਤੱਕ ਫੈਟ ਜਾਂਦੀ ਆ।
ਇਹ ਜਰਸੀ ਹੋ, ਜਰਸੀ, ਓਕੇ।
ਅਤੇ ਇਹ ਹੈ ਮਤਲਬ ਯੂਰਪੀਅਨ ਬਰੀਡ ਆ, ਯੂਰਪੀਅਨ।
ਪਰ ਇਹ ਜਿਸ ਤਰ੍ਹਾਂ ਭਾਦੋਂ ਦਾ ਮਹੀਨਾ ਹੈ ਡਾਕਟਰ ਸਾਹਿਬ, ਇਹ ਥੋੜ੍ਹਾ ਜਿਹਾ ਜ਼ਿਆਦਾ ਹੋਕ ਰਹੀ ਨੇ। ਉਹ ਜਿਹੜੀ ਹੈ ਨਸਲ ਉਹ ਆਰਾਮ ਨਾਲ ਦੇਸੀ ਸਾਹੀਵਾਲ, ਉਹ ਦੇਖੋ ਬਿਲਕੁਲ ਆਰਾਮ ਨਾਲ ਖੜੇ ਆ ਪਸ਼ੂ।
ਉਹ ਦੇਸੀ ਬਰੀਡ ਆ, ਉਹ ਸਾਹੀਵਾਲ ਆ, ਉਹ ਸਾਹੀਵਾਲ ਆ। ਹਾਂ, ਉਹਦਾ ਦੁੱਧ ਥੋੜ੍ਹਾ ਘੱਟ ਹੁੰਦਾ ਇਹਨਾਂ ਨਾਲੋਂ।
ਹਾਂ
ਉਹ ਕਹਿ ਲਓ ਵਧੀਆ ਸਾਹੀਵਾਲ ਆ, ਉਹ 15 ਤੋਂ 20 ਕਿਲੋ ਤੱਕ ਦੇ ਦਿੰਦੀ ਆ ਅਤੇ ਲੇਕਿਨ ਮੈਜੋਰਟੀ ਸਾਹੀਵਾਲ ਆ, ਉਹ 12-15 ਦੇ ਵਿੱਚ ਰਹਿੰਦੀ ਆ।
ਹਾਂ ਹਾਂ, ਪਰ ਥੋੜ੍ਹਾ ਜਿਹਾ ਖੁੱਲ੍ਹਾ ਮਾਹੌਲ ਭਾਲਦੀ ਆ ਉਹ, ਕੰਫਰਟੇਬਲ ਹੈ ਨਾ।
ਉਹ ਨਹੀਂ, ਉਹ ਮਤਲਬ ਥੋੜ੍ਹੀ ਗਰਮੀ ਨਹੀਂ ਮੰਨਦੀ, ਚਿੱਚੜ ਨਹੀਂ ਲੱਗਦੇ, ਬਿਮਾਰੀਆਂ ਘੱਟ ਲੱਗਦੀਆਂ ਨੇ।
ਹਾਂ, ਆਪ ਦੇਖੋ ਆਰਾਮ ਨਾਲ ਖੜੀ ਆ ਉਹ, ਇਹ ਗਰਮੀ ਮੰਨ ਰਹੀ ਹੈ।
ਇਹ ਜਿਹੜੀ HF ਹੈ, ਦੁੱਧ ਵੱਧ ਦਿੰਦੀ ਆ, ਇਹਦਾ ਯੀਲਡ ਵੱਧ ਆ ਅਤੇ ਲੇਕਿਨ ਇਹਨੂੰ ਸਾਂਭ ਸੰਭਾਲ, ਖੁਰਾਕ ਉਸ ਤਰ੍ਹਾਂ ਹੀ ਦੇਣੀ ਪੈਂਦੀ।
ਓਕੇ ਜੀ। ਬੂਰੀ ਜਿਹੜੀ ਨਸਲ ਹੈ ਉਹ ਫਿਰ ਮਿਕਸ ਬਰੀਡ ਹੈ ਉਹ ਜਾਂ?
ਨਹੀਂ, ਮਿਕਸ ਬਰੀਡ ਨਹੀਂ, ਉਹ ਸੈਪਰੇਟ ਆ ਜੀ, ਉਹਦੀ ਗਿਣਤੀ ਬਹੁਤ ਥੋੜ੍ਹੀ ਆ।
ਅੱਛਾ, ਅੱਜ ਕੱਲ੍ਹ ਘੱਟ ਰਹੀ ਹੈ ਉਹ ਤਾਂ।
ਉਹਦੇ ਬਾਰੇ ਤੁਸੀਂ ਨਾ ਉਹਨੂੰ ਬਾਹਲਾ ਡਿਸਕਸ ਕਰੋ, ਉਹਦੇ ਬਾਰੇ ਡਿਸਕਸ ਕਰਨ ਦੀ ਬੜੀ ਲੋੜ ਨਹੀਂ ਹੈਗੀ, ਉਹ ਇੱਕ ਹੋਰ ਚੀਜ਼ ਆ।
ਓਕੇ, ਘੱਟ ਗਈ ਹੈ ਉਹ ਮਤਲਬ ਜੀ। ਹਾਂ, ਸਾਡੇ ਫੋਕਲੋਰ 'ਚ ਹੀ ਹੈ ਸਰ।
ਹਾਂ, ਨਹੀਂ, ਉਹ ਮੇਨ ਚੀਜ਼ ਆ ਨੀਲੀ ਰਾਵੀ ਅਤੇ ਮੁਰਾ ਦੀ ਗੱਲ ਆ।
ਜੀ ਜੀ ਜੀ। ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਕਿਸਾਨੀ ਦਾ ਰਿਸਪੌਂਸ ਹੈ ਜਦੋਂ ਤੁਸੀਂ ਇਸ ਤਰ੍ਹਾਂ ਮੇਲੇ ਲਾਉਂਦੇ ਹੋ?
ਬਹੁਤ ਵਧੀਆ ਰਿਸਪੌਂਸ ਹੈ ਇਸ ਵਾਰ ਮੇਲੇ 'ਚ ਜੀ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਵਾ ਕਿਸਾਨ ਵੀਰਾਂ ਨੇ, ਬਹੁਤ ਭੀੜ ਹੋਈ ਆ, ਲੋਕਾਂ ਨੇ ਬਹੁਤ ਇੰਟਰਸਟ ਸ਼ੋਅ ਕੀਤਾ ਪਸ਼ੂ ਉਤਪਾਦਨ ਦੇ ਵਿੱਚ।
ਜੋੜਨ ਦੇ ਵਾਸਤੇ ਕੋਈ ਸੰਪਰਕ ਤੁਹਾਡੇ ਜਾਂ?
ਡੇਅਰੀ 'ਚ ਸਾਡੇ ਕੋਲ ਗੋਟ ਫਾਰਮ ਹੈਗਾ ਵਾ, ਉੱਧਰ ਸਾਡੇ ਕੋਲ ਪੋਲਟਰੀ ਫਾਰਮ ਆ, ਬੈਕਯਾਰਡ ਪੋਲਟਰੀ ਲਈ, ਅਤੇ ਬਹੁਤ ਇੰਟਰਸਟ ਸ਼ੋਅ ਕਰ ਰਹੇ ਆ।
ਹਾਂ ਜੀ। ਜਿਵੇਂ ਪੰਜਾਬ ਦੀ ਮੱਝਾਂ 'ਚ ਮੋਨੋਪੋਲੀ ਰਹੀ ਹੈ, ਕਲਕੱਤਾ ਬੰਗਾਲ ਵੀ ਜਾਂਦੀਆਂ ਨੇ, ਵਿਦੇਸ਼ 'ਚ ਕਿਵੇਂ ਆਉਣ ਵਾਲੇ ਸਮੇਂ ਭਵਿੱਖ ਵੇਖਦੇ ਹੋ ਇਹਨਾਂ ਨਸਲਾਂ ਦਾ, ਕਈ ਮੁਲਕਾਂ 'ਚ ਜਾਣ ਦਾ, ਸੀਮਨ ਸਟ੍ਰਿਪ ਜਾਂ ਨਸਲ ਦਾ?
ਦੇਖੋ ਜੀ, ਮੱਝਾਂ ਸਾਡੀ ਬਹੁਤ ਇੱਕ ਖਾਸੀਅਤ ਆ।
ਹੂੰ
ਮੱਝਾਂ ਇੱਥੇ ਰਹਿਣਗੀਆਂ, ਵਧਣਗੀਆਂ, ਵਧਣ ਫੁੱਲਣਗੀਆਂ, ਬਰੀਡ ਇੰਪਰੂਵ ਹੋਊ। ਮੱਝ ਦਾ ਦੁੱਧ ਆ ਜਿਹੜਾ ਉਹ ਸੰਘਣਾ ਦੁੱਧ ਆ, ਉਹਦੇ ਵਿੱਚ ਪ੍ਰੋਟੀਨ ਫੈਟ ਜ਼ਿਆਦਾ ਆ, ਪ੍ਰੋਡਕਟ ਲਈ ਬਹੁਤ ਸੂਟੇਬਲ ਆ।
ਹੂੰ ਹੂੰ
ਹੁਣ ਫੈਟ ਦੀ ਜਿਹੜੀ ਮਿਲਕ ਫੈਟ ਕਹਿ ਲਓ, ਉਹਦੀ ਸ਼ਾਰਟੇਜ ਆ ਵਰਲਡ ਓਵਰ ਹੀ, ਅਤੇ ਮੱਝਾਂ ਦੀ ਜਿਹੜੀ ਅਹਿਮੀਅਤ ਆ ਉਹ ਘਟਦੀ ਨਹੀਂ, ਵਧੂਗੀ, ਵਧੇਗੀ।
ਬਿਲਕੁਲ ਵਧੇਗੀ ਆਉਣ ਵਾਲੇ ਸਮੇਂ, ਜਿਵੇਂ ਸ਼ੁੱਧਤਾ ਵੱਲ ਨੂੰ ਜਾ ਰਹੀ।
ਹਾਂਜੀ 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 ਹਾਂਜੀ।
ਸੋ ਆਪਣਾ ਸੰਪਰਕ ਤੁਹਾਡਾ ਇੱਥੇ ਜਾਂ ਕਿਸੇ ਕਿਸਾਨ ਨੇ ਜਾਂ ਜੋ
ਦੇਖੋ ਜੀ, ਅਸੀਂ ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ, ਹਾਂਜੀ, ਵੈਬਸਾਈਟ ਵੀ ਆ, ਲੁਧਿਆਣੇ ਦੇ ਵਿੱਚ ਹੈਗੀ ਆ।
ਵੈਬਸਾਈਟ ਵਗੈਰਾ ਹੈਗੀਆਂ ਤੁਹਾਡੀ,
PAU campus ਹੀ ਆ ਜਿਹੜਾ ਅੱਗੇ PAU ਆਪਾਂ ਕਹਿੰਦੇ, ਉਸੇ ਕੈਂਪਸ ਦੇ ਵਿੱਚ ਹੀ ਆ।
ਟ੍ਰੇਨਿੰਗ ਸੈਂਟਰ ਵੀ ਚੱਲਦੇ ਆ ਪਸ਼ੂ ਪਾਲਕਾਂ ਲਈ
ਹਾਂਜੀ, ਅਤੇ ਇੱਥੇ ਅਸੀਂ ਇਹ ਫਾਰਮ ਆ ਸਾਡਾ ਯੂਨੀਵਰਸਿਟੀ ਵਿੱਚ ਹੀ ਆ, ਅਸੀਂ ਸੀਮਨ ਸੇਲ ਕਰਦੇ ਹਾਂ। ਇਸ ਤੋਂ ਬਿਨਾਂ ਮੇਲ ਐਨੀਮਲ, ਚਾਹੇ HF ਦਾ, ਚਾਹੇ ਸਾਡੇ ਕੋਲ ਨੀਲੀ ਰਾਵੀ ਦਾ, ਚਾਹੇ ਮੁਰਾ ਦਾ, ਉਹ ਸਰਪਲਸ ਜਿਹੜਾ ਮੇਲ ਹੁੰਦਾ ਸੀ 6 ਮਹੀਨੇ ਸਾਲ ਦੇ ਵਿੱਚ ਵਿੱਚ ਅਸੀਂ ਦੇ ਦਿੰਦੇ ਹਾਂ ਬਰੀਡਿੰਗ ਲਈ, ਬਰੀਡਿੰਗ ਵਾਸਤੇ ਦੇ।
ਉਹ ਵੀ ਬਰੀਡਿੰਗ ਵਾਸਤੇ। ਸੋ ਡਾਕਟਰ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਸੋ ਇੱਥੋਂ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਤੋਂ ਜੁੜੇ ਸਨ। ਸੋ ਇਹਨਾਂ ਮੱਝਾਂ ਦੇ ਬਾਰੇ, ਇਹਨਾਂ ਗਾਵਾਂ ਦੇ ਬਾਰੇ ਇਹ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਨੇ। ਸੋ ਰਵਾਇਤੀ ਧੰਦੇ ਨੇ, ਜੁੜਨਾ ਚਾਹੀਦਾ। ਜਿਵੇਂ ਅਸੀਂ ਅਖੌਤੀ ਸਰਦਾਰ ਹੋ ਗਏ ਕਿ ਆਮਦਨ ਅਠੰਨੀ ਹੈ ਤੇ ਖਰਚਾ ਰੁਪਈਆ, ਇੱਕ ਮੱਝ ਤੇ ਕੱਟੀ ਹੈ ਤੇ ਰੱਖਿਆ ਭਈਆ ਹੈ। ਸ਼ਾਇਦ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ, ਕਿਉਂਕਿ ਮੈਂ ਅਕਸਰ ਗੱਲ ਕਹਿਣਾ ਹੁੰਦਾ ਕਿ ਵਿਸ਼ਵ ਦੇ ਚਾਰ ਧਰਮ ਹੋਏ ਨੇ, ਚਾਰਾਂ ਧਰਮਾਂ ਦੇ ਜਿਹੜੇ ਰਹਿਬਰ ਸੀ ਉਹ ਪਸ਼ੂ ਧੰਦਿਆਂ ਨਾਲ ਜੁੜੇ ਰਹੇ ਨੇ। ਗੁਰੂ ਨਾਨਕ ਸਾਹਿਬ ਨੇ ਮੱਝਾਂ ਚਾਰੀਆਂ, ਕ੍ਰਿਸ਼ਨ ਜੀ ਗਾਈਆਂ ਚਾਰਦੇ ਰਹੇ, ਈਸਾ ਮਸੀਹ ਭੇਡਾਂ ਨਾਲ ਜੁੜੇ ਰਹੇ, ਭੇਡਾਂ ਪਾਲਣ ਨਾਲ ਜੁੜੇ ਰਹੇ ਤੇ ਹਜ਼ਰਤ ਮੁਹੰਮਦ ਸਾਹਿਬ ਨੇ ਗਧੇ ਤੇ ਊਠ ਚਾਰੇ। ਜਾਣੀ ਵਿਸ਼ਵ ਨੂੰ ਚਾਰ ਧਰਮ ਦੇਣ ਵਾਲੀਆਂ ਮਹਾਨ ਰੂਹਾਂ, ਗੁਰੂ ਪੀਰ ਰਹਿਬਰ ਵੀ ਇਹਨਾਂ ਧੰਦਿਆਂ ਨਾਲ ਵਾਬਸਤਾ ਰਹੇ। ਸੋ ਕੰਮ ਨਾਲ ਜੁੜੀਏ, ਕਿਰਤ ਨਾਲ ਜੁੜੀਏ, ਸੋ ਪੰਜਾਬ ਦੀ ਰਹਿਤਲ ਨੂੰ ਹੋਰ ਚਮਕਾਈਏ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਸ ਨੂੰ ਹੋਰ ਚਮਕਾਈਏ ਤੇ ਰੁਸ਼ਨਾਈਏ। ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਤੋਂ ਮੈਂ Parminder Singh Tiwana. ਪਸ਼ੂ ਦਾ ਅੰਦਰੂਨੀ ਸਿਸਟਮ ਦਿਖਾਇਆ ਹੋਇਆ, ਪੂਰਾ ਡੈਮੋ ਲਾ ਕੇ।
ਇਸ ਵਾਰੀ ਸਟੇਟ ਅਵਾਰਡ ਨਾਲ ਜਿਹੜੇ ਵੱਖ-ਵੱਖ ਸ਼ੋਬਿਆਂ ਕਿੱਤਿਆਂ 'ਚ ਸਨਮਾਨੇ ਗਏ ਲੋਕ ਨੇ, ਉਹਨਾਂ ਦਾ ਇੱਥੇ ਬਕਾਇਦਗੀ ਨਾਲ ਡੈਮੋ ਲੱਗਿਆ, ਪ੍ਰਦਰਸ਼ਨ ਲੱਗਿਆ। ਗੁਰਦਰਸ਼ਨ ਸਿੰਘ ਟਿਵਾਣਾ ਪਿੰਡ ਚਨਾਰਥਲ ਤੋਂ ਮੁਰਗੀ ਪਾਲਕ। ਇਸੇ ਤਰ੍ਹਾਂ ਹਰਪ੍ਰੀਤ ਸਿੰਘ ਸੋਹਲ, ਜ਼ਿਲ੍ਹਾ ਤਰਨਤਾਰਨ, ਪਸ਼ੂ ਪਾਲਕ ਸ਼੍ਰੇਣੀ ਦੇ ਵਿੱਚ ਇਹਨਾਂ ਨੂੰ ਸਨਮਾਨਿਆ ਗਿਆ।